ਯਾਰ ਉਹ ਲੱਖਾ ਲੱਗਦਾ ਮੈਂ ਤਾਂ। ਆਈ ਆਈ ਯਾਰ।
ਉਹ ਕਿਵੇਂ ਆ ਬਾਈ?
ਮੈਂ ਅੱਗੇ ਪਛਾਣਦਾ ਨਾ, ਮੈਂ ਕਿਹਾ ਲੱਖਾ ਲੱਗਦਾ ਮੈਨੂੰ।
ਹੋਰ ਕੀ ਹਾਲ ਆ?
ਵਧੀਆ, ਮੋਟਰਸਾਈਕਲ ਬੜੀ ਆਵਾਜ਼ ਕਰਦਾ ਤੇਰੀ ਓਏ।
ਉਹ ਯਾਰ ਸਲੈਂਸਰ ਪਾੜ ਗਿਆ ਬਾਈ ਯਾਰ।
ਹੋਰ ਸੁਣਾ।
ਠੀਕ ਆ, ਵਧੀਆ।
ਯਾਰ ਆਪਾਂ ਤਾਂ ਯਾਰ
ਆਹ ਸਾਲ ਬਾਅਦ ਮਿਲੇ ਆ ਯਾਰ, ਹਨਾ?
ਸਾਲ ਬਾਅਦ ਮਿਲੇ, ਮੈਂ ਤੈਨੂੰ ਉਹੀ ਕਹਿਣ ਲੱਗਿਆ ਸੀ ਯਾਰ।
ਯਾਰ ਨਾਲ ਰਹਿੰਦੇ ਹੋਈਏ ਮੋਹ ਤਾਂ ਆਉਣ ਲੱਗ ਹੀ ਜਾਂਦਾ ਬਾਈ ਯਾਰ, ਹਨਾ?
ਬਾਈ ਯਾਰ ਇਕੱਠੇ ਰਹੇ ਆ ਯਾਰ, ਫਰਕ ਤਾਂ ਪੈਂਦਾ।
ਹਾਂ
ਚੱਲ ਕੋਈ ਨਹੀਂ ਯਾਰ, ਜਿਹੜੀਆਂ ਕੋਈ ਗਲਤੀਆਂ ਹੋ ਗਈਆਂ ਨਾ, ਸ਼ਿਕਵੇ ਗਿਲੇ ਤੂੰ ਇਹਨਾਂ ਤੂੰ ਛੱਡ ਦੇ ਯਾਰ।
ਹਾਂ,
ਤੂੰ ਐਂ ਕਰਿਆ ਕਰ।
ਛੱਡਣੇ ਪੈਣੇ ਆ ਬਾਈ, ਛੱਡਣੇ ਪੈਣੇ ਆ।
ਹੈਂ? ਹੋਰ ਤੈਨੂੰ ਲੋੜ ਹੋਵੇ ਨਾ ਕਣਕ ਕੁਣਕ ਦੀ, ਘਰੋਂ ਲੈ ਜੀ ਆਪਣੀ ਯਾਰ।
ਨਾ ਤਾਂ ਕੋਈ ਨੀ, ਕੋਈ ਨੀ। ਨਾ ਤਾਂ ਗਰੀਬ ਨੂੰ ਸਰੇ ਜ਼ਿਮੀਂਦਾਰ ਬਿਨਾਂ, ਤੇ ਨਾ ਹੀ ਹਾਂ ਇਹ ਨਾ ਨੌ ਮਾਸ ਦਾ ਰਿਸ਼ਤਾ ਆਪਣਾ।
ਹਾਂ, ਨਾ ਜ਼ਿਮੀਦਾਰ ਨੂੰ ਸਾਰੇ। ਇਹ ਨਹੀਂ ਟੁੱਟਦਾ। ਚਲੋ ਆਪਾਂ ਭੱਜਦੇ ਆ, ਪਰ ਨਹੀਂ, ਉਹ ਕਹਿੰਦੇ ਨਾ ਮੁੜ ਬੋਤੀ ਬੋਹੜ ਥੱਲੇ ਆਉਂਦੀ ਆ, ਵੀ ਇਕੱਠੇ ਹੋਣਾ ਪੈਂਦਾ ਆਪਾਂ ਨੂੰ।
ਹਾਂ ਆਉਣਾ ਪੈਂਦਾ ਬਾਈ, ਆਉਣਾ। ਹਾਂ ਹੋਰ ਐਤਕੀ ਦਾ ਯਾਰ ਸਾਲ ਭਰ ਵਿਹਲਾ ਹੀ ਰਿਹਾ ਮੈਂ ਬਾਈ।
ਹੁਣ ਫਿਰ ਕਿਵੇਂ ਆ, ਕਿੱਥੇ ਲੱਗਿਆ ਲੁੱਗਿਆ?
ਜਿਹੜਾ ਕੋਈ ਨਹੀਂ, ਵੇਖਾਂਗੇ, ਵੇਖ ਲਾਂਗੇ, ਕੋਈ ਨਹੀਂ
ਕੋਈ ਨਹੀਂ, ਤੂੰ ਆ ਜਾ ਆਪਣੇ, ਆ ਜੀ। ਹਾਂ ਹਾਂ, ਆ ਜੀ, ਕੋਈ ਲੋੜ ਹੋਏ ਕਣਕ ਕੁਣਕ ਦੀ ਨਾ ਤੇ ਆ ਜੀ, ਕੋਈ ਚੱਕਰ ਨਹੀਂ ਯਾਰ।
ਕੋਈ ਨਹੀਂ ਕੋਈ ਨਹੀਂ। ਹਾਂ ਧੰਨਵਾਦ, ਕੋਈ ਨਹੀਂ
ਫਿਰ ਵੀ ਕੋਈ ਚੱਕਰ ਨਹੀਂ, ਆਪਾਂ ਇਕੱਠੇ ਰਹੇ ਆ।
ਕੋਈ ਕੋਈ ਨਹੀਂ ਕੋਈ ਨਹੀਂ।
ਮੋਹ ਤਾਂ ਆਉਂਦਾ ਕੰਜਰਾ।
ਦੇਖ ਚੰਗਾ ਬਾਈ।
ਚੱਲ ਚੰਗਾ, ਆ ਜਾ, ਆ ਜਾ ਲੱਖਿਆ, ਆ ਜਾ, ਗਾਈ ਆ ਜਾ ਯਾਰ। ਅਜੇ ਮੈਂ ਕਿਹਾ ਆਰਾਮ ਕਰੀਏ, ਗਰਮੀ ਜੀ ਬਾਹਲੀ ਸੀ, ਨੀਂਦ ਹੀ ਆ ਗਈ ਸੀ ਯਾਰ।
ਠੀਕ ਹੈ। ਓ ਯਾਰ ਮੈਂ ਤੇਰੇ ਕੋਲੇ ਕੰਮ ਆਇਆ
ਹਾਂ,
ਤੇ ਮੈਨੂੰ ਇੱਕ ਤਾਂ ਕਣਕ ਦਾ ਗੱਟਾ ਦੇ। ਐਤਕੀ ਕਣਕ ਲਈ ਨਹੀਂ ਗਈ ਯਾਰ, ਮੈਂ ਕਿਤੇ ਲੱਗਿਆ ਨਹੀਂ, ਵਿਹਲਾ ਸੀਗਾ ਐਤਕੀ, ਤੇ ਪੈਸੇ ਪੂਸੇ ਵੀ ਹੈ ਨਹੀਂ ਸੀ, ਤੇ ਤੂੜੀ ਦੇ ਕੰਮ ਤੇ ਲੱਗਿਆ ਸੀ ਯਾਰ, ਸੀਜ਼ਨ ਉਹ ਜਿਹਾ ਲੱਗਿਆ ਨਹੀਂ ਮੇਰਾ। ਤੇ ਨਾਲੇ ਤਾਂ ਮੈਨੂੰ ਕਣਕ ਦੇ ਕੋਈ ਗੱਟਾ, ਦੋ ਗੱਟੇ, ਤੇ ਨਾਲੇ ਪੈਸੇ ਦੇ 5000 ਰੁਪਈਆ।
ਕੋਈ ਨਹੀਂ, ਐਂ ਕਰ, ਇਹ ਪੈਸੇ ਖਾਦਾ ਮੇਰੀ ਜੇਬ ਚ ਪੰਜ ਹੀ ਸੀ ਮੈਨੂੰ ਲੱਗਦਾ। ਆ ਲੈ ਪੈਸੇ, ਕਣਕ ਦਾ ਗੱਟਾ ਉਧਰੋਂ ਲੈ ਜੀ ਜਾਂਦਾ।
ਅੱਛਾ
ਚੰਗਾ, ਲੈ ਜੀ ਡਰਮ ਚੋਂ ਕੱਢ ਕੇ, ਆਪਦਾ ਹੀ ਬੰਦਾ ਤੂੰ, ਕੋਈ ਚੱਕਰ ਨਹੀਂ, ਜਾ।
ਠੀਕ ਹੈ, ਠੀਕ ਠੀਕ।
ਤੇ ਗੱਲ ਸੁਣ ਇੱਕ ਮੇਰੀ, ਤੇ ਐਤਕੀ ਆਪਣੇ ਆ ਜਾ ਫਿਰ।
ਹਾਂ ਆ ਜਾਂਗੇ ਬਾਈ, ਪਤਾ ਕੀ ਗੱਲ ਹੈ, ਪਰ ਆਪਾਂ ਲੜ ਕੇ ਹਟੇ ਆ ਇੱਕ ਦੂਜੇ ਨਾਲ।
ਹਾਂ, ਉਹ ਫਿਰ ਵੀ ਨਹੀਂ ਯਾਰ।
ਮੇਰੀ ਗੱਲ ਤਾਂ ਸੁਣ।
ਹਾਂ ਹਾਂ,
ਤੇ ਐਤਕੀ ਮੈਂ ਬਾਈ ਲਿਖ ਲਿਖਾ ਕਰਾਉਂਗਾ, ਦਿਨ ਰਾਤ ਦੀ ਕੋਈ ਮੈਂ ਤੈਨੂੰ ਦਿਹਾੜੀ ਨਹੀਂ ਦੇਣੀਗੀ। ਜਿਹੜੀ ਮੈਨੂੰ ਠੇਕੇ ਪਊਗੀ, ਠੇਕੇ ਪੈਣ ਦੀ ਦਿਹਾੜੀ ਮੈਂ ਤੈਨੂੰ ਕਟਾਊਂਗਾ।
ਕਿੰਨਾ ਲਏਗਾ ਠੇਕਾ?
ਠੇਕਾ ਮੈਂ 1,20,000 ਲਵਾਂਗਾ।
ਠੀਕ ਆ।
ਜਿਹੜੇ ਮੈਨੂੰ ਦਿਹਾੜੀ ਪਊਗੀ ਠੇਕੇ ਪੈਂਦੀ ਉਹ ਕਟਾਊਂਗਾ। ਇਸੇ ਗੱਲ ਤੋਂ ਪਰ ਆਪਣਾ ਰੌਲਾ ਪਿਆ, ਤੇ ਰੋਟੀ ਪਾਣੀ ਤੈਨੂੰ ਟਾਈਮ ਤੇ ਦੇਣਾ ਪਊਗਾ ਬਾਈ, ਹਨਾ?
ਹੂੰ ਹੂੰ ਕੋਈ ਚੱਕਰ ਨਹੀਂ, ਤੂੰ ਆ ਜੀ ਯਾਰ, ਆਪਣੇ ਆਈ ਕੰਮ ਤੇ ਐਤਕੀ। ਚੰਗਾ, ਚੱਲ ਜਿਹੜੀ ਹੋ ਗਈ ਸੋ ਹੋ ਗਈ ਯਾਰ, ਬਸ ਅੱਗੇ ਤੋਂ ਭੁੱਲ ਜਾ ਤੂੰ।
ਕੋਈ ਸਵੇਰੇ ਆਪਣੇ ਕੋਈ ਨਹੀਂ, ਅੱਜ ਲਿਖ ਲਿਖਾ ਕਰਾਉਣਾ ਅੱਜ ਕਰਾ ਲਾ, ਸਵੇਰੇ ਕਰਾਉਣਾ ਸਵੇਰੇ ਕਰਾ ਲਾ, ਕਰਾਉਣਾ
ਕੋਈ ਆਪਾਂ ਸ਼ਾਮ ਨੂੰ ਕਰ ਲਾਂਗੇ। ਤੂੰ ਇੱਕ ਵਾਰੀ ਜਾਇਆ, ਤੈਨੂੰ ਜਿੱਥੇ ਤੂੰ ਆਦਾ ਕੋਈ ਪੈਸੇ ਖਰਚਣੇ ਆ ਜਾਂ ਤੂੰ ਕਿਸੇ ਨੂੰ ਦੇਣਾ ਲੈਣਾ ਹੁੰਦਾ, ਲਾਇਆ ਨਾ, ਲੈ ਜਾ ਕਣਕ, ਲੈ ਜਾ, ਲੈ ਜਾ।
ਕੋਈ ਨਹੀਂ। ਉਸ ਉਧਰਲੇ ਸਟੋਰ 'ਚ ਪਈ ਕਣਕ, ਚੱਲ ਲੈ ਕੇ ਜਾਣਾ।
ਉਧਰ ਹੀ ਪਈ ਆ, ਲੈ ਜਾ ਯਾਰ। ਚਲਾਇਆ ਕਰੀ, ਕੋਈ ਚੱਕਰ ਨਹੀਂ। ਜੇ ਬੁੜੀਆਂ ਬੋਲੀਆਂ ਤੂੰ ਕਹਿੰਦੀ ਮੈਂ ਬਾਈ ਨਾਲ ਗੱਲ ਕਰਕੇ ਆਇਆ। ਚੰਗਾ, ਜਾ ਲੈ ਜਾ, ਲੈ ਜਾ।
ਠੀਕ ਹੈ, ਠੀਕ, ਕੋਈ ਨਹੀਂ। ਚੰਗਾ, ਸਵੇਰੇ ਮਿਲਦੇ ਆ ਫਿਰ।
ਚੰਗਾ ਚੰਗਾ। ਆ ਤਾਂ ਚੰਗਾ ਫਸਿਆ ਫੇਰ ਹਨਾ, ਫੇਰ ਫਸਾ ਲਿਆ ਐਤਕੀ। ਇਹ ਭੱਜਦਾ ਸੀ ਆਪਦੇ ਜਾਣੀ। ਕੋਈ ਨਾ, ਲੈਣਾ ਤੈਨੂੰ ਠੇਕੇ ਬਹਿੰਦੀ ਦਿਹਾੜੀ।
ਤੋਂ ਉੱਡ ਗਈ।
ਉਹ ਲੱਖਿਆ, ਕੀ ਹਾਲ ਚਾਲ ਆ?
ਉਹ ਠੀਕ ਆ ਬਾਈ ਵਕੀਲ।
ਹੋਰ ਠੀਕ ਠਾਕ?
ਹਾਂਜੀ ਹਾਂਜੀ, ਵਧੀਆ ਜੀ।
ਲਿਆ ਮਸਾਲਾ ਲੱਗੇ।
ਮਸਾਲਾ ਲਾਉਣਾ।
ਹੋਰ ਸੁਣਾ।
ਠੀਕ ਆ, ਵਧੀਆ।
ਫੇਰ ਆ ਗਿਆ ਤੂੰ?
ਹਾਂ ਬਾਈ, ਆਉਣਾ ਹੀ ਪਿਆ ਯਾਰ।
ਪਤੰਦਰਾ ਬੰਦਾ ਹੋਰ ਵੇਖ ਲੈਂਦਾ, ਅੱਗੇ ਤਾਂ ਤੁਸੀਂ ਲੜ ਕੇ ਹਟੇ ਆ।
ਉਹ ਯਾਰ ਇੱਕ ਦਿਨ ਬਾਈ ਬਲਕਰਨਾ ਮਿਲ ਗਿਆ ਮੈਨੂੰ ਜਾਂਦੇ ਨੂੰ, ਉਹ ਆਂਦਾ ਯਾਰ ਪਿਛਲੀਆਂ ਗੱਲਾਂ ਛੱਡ ਤੇ ਐਤਕੀ ਤੈਨੂੰ ਬਾਅਦ ਘੱਟ ਤੇਰੀ ਕੱਢ ਦਿੰਦੇ ਆ, ਕੋਈ ਚੱਕਰ ਨਹੀਂ। ਤੇ ਗਾਂਹ ਨੂੰ ਤੈਨੂੰ ਨਹੀਂ ਰਾਤ ਦਿਨ ਰਾਤ ਦੀਆਂ ਦਿਹਾੜੀਆਂ ਲਾਉਂਦਾ ਮੈਂ।
ਵਾਦ ਘਾਟ।
ਤੇ ਉਹ ਚੱਲ ਕੋਈ ਨਹੀਂ ਯਾਰ, ਗਰੀਬ ਨੂੰ ਨਹੀਂ ਸਰਦਾ ਬਾਈ ਜ਼ਿਮੀਂਦਾਰ ਬਿਨਾਂ, ਫਿਰ ਗਰੀਬ ਕਰੇ ਕੀ ਯਾਰ ਦੱਸ।
ਅੱਗੇ ਤਾਂ ਤੈਨੂੰ ਰਗੜਤਾ ਉਹਨੇ।
ਬੱਚੇ ਪਾਲਣੇ ਯਾਰ, ਕਿਸੇ ਹਿਸਾਬ ਨਾਲ ਪਾਲਣੇ ਆਪਾਂ, ਠੀਕ ਹੈ।
ਉਹ ਤਾਂ ਤੇਰੀ ਗੱਲ ਸਹੀ ਆ, ਪਰ ਨਾ।
ਤੇ ਸਰਦਾ ਤਾਂ ਜ਼ਿਮੀਂਦਾਰ ਨੂੰ ਵੀ ਨਹੀਂ ਆਪਣੇ ਬਿਨਾਂ, ਗਰੀਬ ਬਿਨਾਂ, ਸਾਡੇ ਗਰੀਬ ਬਿਨਾਂ।
ਹਾਂ, ਉਹ ਤਾਂ ਹੈਗਾ ਬਾਈ ਯਾਰ, ਕੰਮ ਕਰਦਾ ਕਿਸੇ ਦਾ ਨਹੀਂ ਸਰਦਾ।
ਹਾਂ ਹਾਂ, ਤੇ ਤਾਂ ਕਰਕੇ ਨਾ ਹੁਣ ਮੈਨੂੰ ਯਾਰ ਚੱਲ ਉਹ ਆਂਦਾ ਆ ਜਾ ਯਾਰ, ਮੈਂ ਆ ਗਿਆ ਯਾਰ ਕੰਮ ਤੇ।
ਅੱਛਾ।
ਹੁਣ ਕੇਰਾਂ ਦਾ ਵਧੀਆ ਚੱਲੀ ਜਾਂਦਾ, ਰੋਟੀ ਪਾਣੀ ਵਧੀਆ ਦਿੰਦੇ ਆ ਤੇ ਪੈਸੇ ਪੂਸੇ ਵੀ ਦੇ ਦਿੰਦਾ ਵਧੀਆ।
ਅੱਛਾ।
ਤੇ
ਉਹ ਬੰਦਾ ਰੁੱਖਾ ਬਹੁਤ ਆ।
ਹਜੇ ਤਾਂ ਸਹੀ ਚੱਲੀ ਜਾਂਦਾ ਬਈ, 8-9 ਮਹੀਨੇ ਹੋ ਗਏ ਲੱਗੇ ਨੂੰ, ਸਾਲ ਮੇਰਾ ਨੇੜੇ ਹੀ ਆ ਆਹ।
ਅੱਛਾ।
ਤੇ ਵਧੀਆ ਚੱਲੀ ਜਾਂਦਾ ਕੇਰਾਂ ਹਾਲ ਦੀ ਘੜੀ ਦਾ।
ਠੀਕ ਆ, ਠੀਕ ਆ।
ਤੇ
ਤੇ ਤੂੰ ਆਪਣੇ ਆ ਜਾ।
ਕੋਈ ਨਹੀਂ, ਗਾਂਹ ਨੂੰ ਵੇਖ ਲਾਂਗੇ ਬਾਈ, ਜੇ ਤਾਂ ਵਧੀਆ ਸਾਲ ਲਾਵਾ ਆ ਗਿਆ ਇਹ ਮੇਰਾ ਸਾਲ ਵਧੀਆ ਇਹਨੇ ਲਵਾਤਾ, ਫਿਰ ਤਾਂ ਮੈਂ ਇਹਦੇ ਹੀ ਰਹੂੰਗਾ।
ਅੱਛਾ। ਅੱਛਾ।
ਜੇ ਕੋਈ ਬਾਤ ਘਾਟ ਕੀਤੀ ਐਂਡ ਤੇ ਜਾ ਕੇ, ਫਿਰ ਤੈਨੂੰ ਪਤਾ ਹੀ ਹੈ, ਫਿਰ ਹਟਣਾ ਹੀ ਪੈਂਦਾ ਬੰਦੇ ਨੂੰ, ਕਿ ਨਹੀਂ?
ਤੇ ਤੂੰ ਮੇਰੇ ਕੋਲੇ ਗੱਲ ਤਾਂ ਕਰਦਾ ਯਾਰ, ਘਰੇ ਆ ਜਾਂਦਾ। ਜੇ ਮੈਂ ਹੈ ਨਹੀਂ ਸੀ ਤਾਂ ਤੂੰ ਘਰੇ ਗੱਲ ਤਾਂ ਕਰਦਾ, ਬੁੜੀਆਂ ਕੋਲੇ ਗੱਲ ਕਰ ਦਿੰਦਾ।
ਬਾਈ ਯਾਰ ਕੀ ਯਾਰ, ਹੁਣ ਇਹਦੇ ਕੋਲ ਮੇਰੇ ਐਤਕੀ ਨਾ ਕੰਮ ਉਹ ਜਿਹਾ ਹੋਇਆ ਨਹੀਂ,
ਜੇ ਤੈਨੂੰ ਕੋਈ ਪੈਸੇ ਧੇਲੇ ਦੀ ਲੋੜ ਸੀ ਤਾਂ ਤਾਂ ਦੱਸ ਦਿੰਦਾ।
ਉਹ ਸੀਜ਼ਨ ਮੇਰਾ ਲੱਗਿਆ ਨਹੀਂ। ਮੈਂ ਇਹਦੇ ਕੋਲੇ ਗਿਆ, ਮੈਂ ਕਿਹਾ ਬਾਈ ਇਹਨੂੰ ਕਣਕ ਦੇ ਦੇ ਯਾਰ, ਉਹਨੇ ਕਣਕ ਵੀ ਦੇ ਦਿੱਤੀ ਮੈਨੂੰ, ਕੁਆਂਟਲ ਕਣਕ ਲਿਆ ਮੈਂ।
ਅੱਛਾ।
ਤੇ ਪੈਸੇ ਵੀ 5000 ਚਾਹੀਦੇ ਸੀ, ਉਹ ਫਿਰ ਉੱਥੋਂ ਮੈਨੂੰ ਲੱਗਣਾ ਪਿਆ, ਉਹਦਾ ਬਈ ਆਪਣੇ ਕੰਮ ਤੇ ਲੱਗ ਜਾ। ਤੇ ਮਗਰੋਂ ਵੀ ਮੈਂ ਲੱਖ ਰੁਪਈਆ ਲੈ ਗਿਆ।
ਚੱਲ ਉਹ ਤਾਂ। ਅੱਛਾ।
ਤੇ ਵਧੀਆ ਜਾਣੀ ਕਿ ਹੁਣ ਚੱਲੀ ਜਾਂਦਾ ਸਿਸਟਮ ਯਾਰ।
ਠੀਕ।
ਉਹਨੂੰ ਵੀ ਗਿਆਨ ਆ ਗਿਆ ਤਾਂ ਯਾਰ ਬੰਦੇ ਬਿਨਾਂ ਨਹੀਂ ਸਰਦਾ ਗਾ ਗਰੀਬ ਬੰਦੇ ਨੂੰ।
ਗਿਆਨ ਤਾਂ ਆ ਗਿਆ, ਉਹਨੇ ਤੈਨੂੰ ਫੇਰ ਰਗੜਨਾ।
ਉਹ ਚੱਲ ਕੋਈ ਨਹੀਂ, ਵੇਖੀ ਜਾਊ ਫਿਰ।
ਮੈਨੂੰ ਪਤਾ ਉਹਦਾ।
ਉਹ ਯਾਰ ਕੋਈ ਨਹੀਂ, ਫਿਰ ਹੁਣ ਗਰੀਬ ਬੰਦਾ ਕਰੇ ਤਾਂ ਕਰੇ ਕੀ ਯਾਰ, ਫਿਰ ਦੱਸ ਬੱਚੇ ਨਹੀਂ ਪਾਲਣੇ ਯਾਰ, ਮੈਂ ਜਵਾਕ ਪੜਾਉਣੇ ਜਾਂ ਚੱਲ ਆਪਦੀ ਤਾਂ ਮੇਰੀ ਜ਼ਿੰਦਗੀ ਖਰਾਬ ਹੋਈ ਵੀ ਹੈ, ਹੁਣ ਜਵਾਕਾਂ ਦੀ ਤਾਂ ਨਾ ਹੋਵੇ ਗਾਂਹ ਯਾਰ ਬਾਈ ਯਾਰ।
ਇਹ ਤਾਂ ਹੈਗਾ ਹੀ ਆ, ਚੱਲ ਵੇਖ ਲਈ ਯਾਰ।
ਚੱਲ ਕੋਈ ਨਹੀਂ ਬਾਈ, ਚੰਗਾ ਚੰਗਾ ਵੀ ਉਹ ਸਹੀ ਨਿਬੜਿਆ ਯਾਰ, ਫੇਰ ਤਾਂ ਬਾਈ ਮੈਂ ਇਸੇ ਤੇ ਰਹੂੰਗਾ ਯਾਰ, ਠੀਕ ਹੈ।
ਠੀਕ ਆ, ਦੱਸਦੀ ਮੈਨੂੰ ਤੂੰ। ਅੱਛਾ।
ਜੇ ਉਹ ਬਾਅਦ ਘਾਟ ਕੀਤੀ ਕੋਈ ਫਿਰ ਵੇਖ ਲਾਂਗੇ, ਠੀਕ ਹੈ।
ਅੱਛਾ। ਅੱਛਾ।
ਉਹ ਕਿਵੇਂ ਲੱਖਿਆ, ਪਾਣੀ ਲਾਤਾ ਪਨੀਰੀ ਨੂੰ?
ਹਾਂ ਬਾਈ ਲਾ ਤਾ,
ਤੇ ਨੱਕੇ ਨੁਕੇ ਤਕੜੇ ਕਰਦੀ ਹੂੰ, ਵੈਸੇ ਤੈਨੂੰ ਕਹਿਣ ਦੀ ਤਾਂ ਲੋੜ ਹੈ ਨਹੀਂ, ਪਰ ਫਿਰ ਵੀ ਸਾਲਾ ਮਨ ਨਹੀਂ ਟਿਕਦਾ ਯਾਰ, ਕਹਿਣਾ ਪੈਂਦਾ।
ਕਰੀ ਜਾਂਦਾ ਬਾਈ ਮੈਂ ਆਵੇ ਆਪੇ। ਉਹ ਨਹੀਂ ਬਾਈ, ਆ ਵੇਖ ਲੈ ਤੇਰੇ ਸਾਹਮਣੇ ਮੈਂ ਤਾਂ ਪਾਣੀ ਲਾ ਕੇ ਨਾ ਮੂੰਹ ਕਰੜੇ ਕਰੀ ਜਾਂਦਾ, ਹੋਰ ਨਾ ਟੁੱਟ ਜੇ ਪਾਣੀ ਯਾਰ।
ਚਲੋ ਚੰਗੀ ਗੱਲ ਆ।
ਬਾਈ ਗੱਲ ਕਰਨੀ ਤੇਰੇ ਨਾਲ ਯਾਰ ਇੱਕ।
ਕੀ ਕਰਨੀ ਆ?
ਯਾਰ ਨਾ ਮੇਰੇ ਭਾਂਜੇ ਦਾ ਵਿਆਹ ਆ ਗਿਆ ਤੇ ਮੈਨੂੰ ਰੁਪਈਆ 5000 ਚਾਹੀਦਾ ਯਾਰ।
ਅੱਛਾ। ਯਾਰ 5000 ਤਾਂ ਮੁਸ਼ਕਿਲ ਆ ਲੱਖਿਆ ਯਾਰ।
ਤੂੰ 1000 ਰੁਪਿਆ ਲੈ ਜੀ।
ਬਾਈ 1000 ਨਾਲ ਵਿਆਹ ਵੇਖਿਆ ਜਾਂਦਾ ਯਾਰ?
ਹੁਣ ਲੱਖਿਆ ਫਿਰ ਯਾਰ ਮੇਰੇ ਕੋਲ ਇਸ ਟਾਈਮ 5000 ਤਾਂ ਹੈ ਨਹੀਂਗਾ, 1000 ਲੈ ਜੀ ਤੂੰ ਟਾਈਮ ਸਾਰ ਇੱਕ ਵਾਰੀ ਯਾਰ।
ਯਾਰ ਬਾਈ ਯਾਰ ਲੀੜੇ ਵੀ ਬਣਾਉਣੇ ਜਵਾਕਾਂ ਦੇ।
ਤੂੰ 1000 ਰੁਪਿਆ ਲੈ ਜਾ ਇੱਕ ਵਾਰੀ।
ਤੇ ਉਹਨਾਂ ਨੂੰ ਪੈਸੇ ਦੇਣੇ ਵੀ ਮੇਰੇ ਵਿਆਹ 'ਚ ਦਿੱਤੇ ਸੀਗੇ ਜਿਹੜਾ ਕੋਈ, ਉਹ ਵੀ ਦੇਣਾ, ਮੈਂ ਲੈਣਾ ਦੇਣਾ ਆਪਦਾ। ਤੇ 1000 ਰੁਪਏ ਨਾਲ ਜਵਾਕਾਂ ਦੇ ਲੀੜੇ ਬਣਾਉਂ ਕਿ ਮੈਂ ਆਪਦੇ ਬਣਾਉਂ ਕਿ ਉਹਨਾਂ ਦੇ ਦੇਊਂਗਾ ਯਾਰ?
ਉਹ ਕਮਲਿਆ, ਕੰਮ ਦਾ ਟਾਈਮ ਆ, ਕੱਲੀ ਆਪਦੀ ਵਹੁਟੀ ਨੂੰ ਭੇਜ ਦੇ ਪੈਸੇ ਦੇ ਕੇ 1000 ਰੁਪਿਆ। ਤੂੰ ਆਪਣੇ ਕੰਮ ਕਿੰਨਾ ਪਿਆ, ਕੰਮ ਤੇ ਆ। ਕਿਉਂ ਦਿਹਾੜੀਆਂ ਆਪਦੀਆਂ, ਨਾਲੇ ਤੇਰੇ ਪੈਸੇ ਕੱਟੇ ਜਾਣਗੇ, ਕੋਈ ਫਾਇਦਾ?
ਬਾਈ ਯਾਰ ਮਸਾਂ ਦਾ ਇੱਕ ਭਾਂਜਾ ਮੇਰਾ ਯਾਰ, ਉਹਦਾ ਜਾਣਾ ਪੈਣਾ ਯਾਰ, ਆਖਿਆ ਮੈਨੂੰ ਯਾਰ।
ਵਿਆਹ ਤਾਂ ਆਉਂਦੇ ਹੀ ਰਹਿੰਦੇ ਆ। ਉਹ ਆਦਾ ਘਰ ਵੀ ਵੇਖਣਾ।
ਘਰ ਤਾਂ ਵੇਖਣਾ ਬਾਈ ਹੁਣ ਯਾਰ ਜ਼ਰੂਰੀ ਆ ਯਾਰ।
ਤੂੰ 1000 ਰੁਪਿਆ ਲੈ ਲੈ, ਗੱਲ ਮੰਨ ਲੈ ਮੇਰੀ।
ਇਹ ਤਾਂ ਬਾਈ ਗਲਤ ਹੈ ਤੇਰੀ ਗੱਲ ਯਾਰ। ਇੱਥੇ ਆ ਕੇ ਨਾ ਤੂੰ ਐਂਡ ਤੇ ਆ ਕੇ ਨਾ ਤੂੰ ਐਂ ਹੀ ਕਰਨ ਲੱਗ ਜਾਂਦਾ ਹੁੰਦਾ।
ਮੇਰੇ ਕੋਲੇ ਤਾਂ 1000 ਰੁਪਿਆ ਲੱਖਿਆ।
ਹੁਣ ਮੇਰਾ 1.5 ਕੁ ਮਹੀਨਾ ਰਹਿ ਗਿਆ, ਤੂੰ ਇਹ ਗੱਲਾਂ ਕਰਨ ਲੱਗ ਗਿਆ ਯਾਰ। 5000 ਰੁਪਇਆ ਦੇ ਦੇ, ਕਿੱਡੀ ਕੁ ਗੱਲ ਹੈ ਯਾਰ ਤੈਨੂੰ ਯਾਰ।
ਉਹ ਲੱਖਿਆ ਮੇਰੇ ਪੈਸੇ ਲੱਗ ਗਏ ਅੱਗੇ, ਕੰਪਿਊਟਰ ਕਿਰਾਇਆ ਲਵਾਇਆ, ਤੈਨੂੰ ਪਤਾ ਤਾਂ ਹੈਗਾ, ਅਗਲਿਆਂ ਨੇ ਉਹਦੀ ਮੰਗ ਲਏ। ਜੇ ਹੋਣ ਤਾਂ ਜਵਾਬ ਆ ਕੋਈ ਯਾਰ।
ਉਹ ਯਾਰ ਸਾਰਾ ਕੁਝ ਹੁੰਦਾ ਬਾਈ। ਆ ਜਿਹੜਾ ਟਾਈਮ ਆ ਗਿਆ ਨਾ ਮੇਰਾ ਹੁਣ ਹਟਣ ਦਾ, ਵੀ ਖੋਰੇ ਪੈਸੇ ਨਹੀਂ ਦੇਣੇ, ਦੇ ਕੇ ਜਾਊਂਗਾ ਤੇਰੇ ਪੈਸੇ ਮੈਂ ਜੇ ਗਿਆ ਤਾਂ।
ਉਹ ਯਾਰ ਉਹ ਨਹੀਂ, ਉਹੋ ਜੀ ਗੱਲ ਨਹੀਂ ਲੱਖਿਆ ਯਾਰ, ਬਾਹਲਾ ਨਾ ਸੋਚਿਆ ਕਰ।
ਉਹ ਚੰਗਾ ਯਾਰ, ਤੈਨੂੰ ਯਾਰ ਤੇਰੀਆਂ ਇਹੀ ਗੱਲਾਂ ਰਹਿਣਗੀਆਂ ਯਾਰ।
ਚੱਲ ਫਿਰ ਫੜ ਲਈ ਹੱਥ ਨੇ 1000 ਰੁਪਈਆ।
ਆਹ ਪਈ ਆ ਤੇਰੀ ਕਈ ਮਿੱਤਰਾ, ਮੈਂ ਨਹੀਂ ਕੰਮ ਤੇ ਆਉਣਾ। ਆਪਦਾ ਜਿਹੜਾ 1.5 ਮਹੀਨਾ ਰਹਿ ਗਿਆ ਨਾ, ਆਪਦਾ ਕਰ ਲਈ ਹਿਸਾਬ।
ਲੱਖਿਆ ਤੂੰ ਦੂਜੀ ਵਾਰ ਇਹ ਕੰਮ ਕਰਨ ਲੱਗਿਆ ਮੁੜਿਆ।
ਫੇਰ ਬਾਈ 1000 ਨਾਲ ਯਾਰ ਮੈਂ ਕੀ ਯਾਰ,
ਤੂੰ ਯਾਰ ਬਾਈ ਬਣ ਕੇ 1000 ਰੁਪਈਆ ਰੱਖ ਇੱਕ ਵਾਰੀ ਵਾਲਾ ਯਾਰ। ਤੂੰ ਵਿਆਹ ਦਾ ਵੇਖ ਕੋਈ ਨਹੀਂ, ਫਿਰ ਵੇਹਨਿਆ ਕੀ ਬਣਦਾ।
ਯਾਰ 1000 ਨਾਲ ਵਿਆਹ ਕਿੱਥੇ ਵੇਖਿਆ ਜਾਊਗਾ ਯਾਰ ਬਾਈ ਯਾਰ।
ਉਹ ਤੂੰ ਕਸੂਤੇ ਟਾਈਮ ਤੇਰਾ ਵਿਆਹ ਆਇਆ, 13ਵਾਂ ਮਹੀਨਾ ਯਾਰ, ਤੂੰ ਆਪ ਸੋਚ ਲੱਖਿਆ ਯਾਰ। ਕੋਈ ਮੈਂ ਕਣਕ ਦੇ ਦਾ ਉਹ ਸਾਰੇ ਕੱਟੇ ਗਏ, ਲੈ ਕੇ ਖਾਦੇ ਸੀ ਸਾਰੇ। ਕੋਈ ਨਹੀਂ ਕੋਈ ਨਹੀਂ ਬਾਈ ਯਾਰ, ਐ ਨਹੀਂ ਕਹਿੰਦਾ, ਤੂੰ ਮੇਰੇ ਭਰਾਵਾਂ ਵਰਗਾ, ਟੈਨਸ਼ਨ ਨਾ ਲੈ, ਤੈਨੂੰ ਦੇ ਦੂੰਗਾ ਬਾਅਦ ਚ ਪੈਸੇ ਮੈਂ।
ਤੇਰੀ ਮਰਜ਼ੀ ਆ ਬਾਈ, ਕੋਈ ਨਹੀਂ ਯਾਰ।
ਜਾਣ ਲੱਗਿਆ 2000 ਰੁਪਏ ਵੱਧ ਲੈ ਜੀ।
ਚੱਲ ਕੋਈ ਨਹੀਂ, ਕੋਈ ਨਹੀਂ, ਮੈਂ ਕਰਦਾ ਕੋਈ ਨਾ ਕੋਈ ਹਿੱਲਾ ਆਪਦਾ ਫਿਰ।
ਹਾਂ ਕਰ ਲਾ, ਚੱਲ ਜੇ ਪੁੱਛ ਲੈ ਇੱਕ ਵਾਰੀ ਮੁੜ ਕੇ ਮੈਂ ਦੇ ਦੂੰਗਾ ਕਿਸੇ ਤੋਂ। ਪਾਗਲ ਬੰਦਾ, ਲੈ ਵੀ ਮੈਂ ਫਸ ਜਾਂ ਤੈਨੂੰ ਪਹਿਲਾਂ ਪੈਸੇ ਦੇ ਕੇ, ਅੱਗੇ ਫਸਾਈ ਬੈਠਾ।
ਕੀ ਯਾਰ 1000 ਰੁਪਈਏ ਨਾਲ ਵਿਆਹ ਵੇਖਿਆ ਜਾਊਗਾ ਯਾਰ? ਸਾਲੇ ਗਰੀਬ ਦੇ ਨਾ ਆਹੀ ਹਾਲਾਤ ਰਹਿਣੇ ਸਾਰੀ ਉਮਰ ਯਾਰ। ਕੁੜੀ ਆ ਦੁੱਖ ਆਉਂਦਾ। ਹੁਣ ਜਵਾਕਾਂ ਦੇ ਲੀੜੇ ਬਣਾਵਾਂ ਕਿ ਮੈਂ ਆਪਦੇ ਲੀੜੇ ਬਣਾਵਾਂ ਕਿ ਉਹਨਾਂ ਦਾ ਲੈਣਾ ਦੇਣਾ ਦੇਵਾਂ ਵਿਆਹ ਵਾਲਿਆਂ ਦਾ? ਘਰਦਿਆਂ ਨੂੰ ਕਿਵੇਂ ਘਰਦਿਆਂ ਕੱਲਿਆਂ ਨੂੰ ਯਾਰ। ਮੇਰੇ ਭਾਂਜੇ ਦਾ ਵਿਆਹ ਯਾਰ, ਕੱਲਾ ਕੱਲਾ ਭਾਂਜਾ ਮੇਰਾ ਯਾਰ। ਆ ਕੇ ਕਹਿ ਕੇ ਗਿਆ ਮਾਮਾ ਵਿਆਹ ਤੇ ਆਈਏ, ਮਾਮਾ ਕਿਵੇਂ ਜਾਵੇ, ਮਾਮੇ ਕੋਲੇ ਪੈਸੇ ਹੀ ਹੈ ਨਹੀਂ ਯਾਰ ਇਸ ਰੁੱਤ 'ਚ। ਜਾਂ ਤਾਂ ਮੈਨੂੰ ਹੋਰ ਕਿਸੇ ਤੋਂ ਸੀਰੀ ਲੱਗ ਕੇ ਲੈਣੇ ਪੈਣੇ ਆ। ਸਾਲਾ ਗਰੀਬ ਦਾ ਨਾ ਸਾਰੀ ਉਮਰ ਇਹੀ ਹਾਲ ਲੈਣਾ ਕੁੜੀ ਆ ਵਾ। ਬਹੁਤ ਮਾੜੀ ਗੱਲ ਆ ਯਾਰ। ਬਾਈਬਲ ਕਰਨੇ ਨੇ ਵੀ ਆ ਕੇ ਨਾ ਮੌਕੇ ਤੇ ਜਵਾਬ ਦਿੱਤਾ, ਪਤਾ ਉਹਨੂੰ ਵਿਆਹ 1.5 ਕੁ ਮਹੀਨਾ ਰਹਿੰਦਾ ਉੱਤੇ, ਐਂ ਹੀ ਕਰਦਾ ਯਾਰ ਉਹ ਐਂਡ ਤੇ ਆ ਕੇ ਯਾਰ। ਇਹੀ ਗੱਲਾਂ ਉਹਦੀਆਂ ਬਾਈ। ਇੱਕ ਵਾਰੀ ਯਾਰ ਫੇਰ ਪੁੱਛ ਕੇ ਵੇਖ ਲੈਂਦੇ ਆ ਯਾਰ, ਦੇ ਤੇ ਦਾ ਯਾਰ।
ਕੱਚੇ ਅੰਬ ਤੋੜ ਕੇ ਰੱਖ ਦਿੰਦੇ ਆ।
ਉਹ ਬਾਈ, ਉਹ ਯਾਰ ਦੇ ਦੇ ਯਾਰ ਪੈਸੇ ਯਾਰ, 4000 ਹੋਰ ਦੇ ਦੇ, 1000 ਤਾਂ ਦੇ ਦੇ ਯਾਰ।
ਕਿਵੇਂ ਆ ਲੱਖਿਆ? ਮੈਂ ਯਾਰ ਫੋਨ ਲਾਇਆ ਸੀ ਇੱਕ ਦੋ ਬੰਦਿਆਂ ਨੂੰ ਤੇ ਗੱਲ ਬਣੀ ਨਹੀਂ ਲੱਖਿਆ ਯਾਰ। ਤੇ ਤੇਰਾ ਮੁੰਡਾ ਕਿੰਨੇ ਸਾਲਾਂ ਦਾ ਹੋ ਗਿਆ ਲੱਖਿਆ?
10 ਸਾਲਾਂ ਦਾ। ਕਿਵੇਂ ਬਾਈ?
10 ਸਾਲਾਂ ਦਾ ਹੋ ਗਿਆ।
ਹਾਂ
ਉਹ ਯਾਰ ਆਪਾਂ ਐਵੇਂ ਔਖੇ ਹੋਈ ਜਾਂਦੇ, ਤੈਨੂੰ ਆਪਣੇ ਪੱਠਿਆਂ ਪੁੱਠਿਆਂ ਦੇ ਲਾ ਦੇ ਯਾਰ।
ਬਾਈ, ਇਹ ਗੱਲ ਅੱਜ ਤੱਕ ਕਹਿਤੀ ਤੇ ਮੁੜ ਕੇ ਨਾ ਆਖੀ, ਮੈਂ ਤੈਨੂੰ ਦੱਸਤਾ, ਮੈਂ ਤੇਰੇ ਗਲ ਪੈ ਜਾਊਂਗਾ।
ਕਿਉਂ? ਕੀ ਮੈਂ ਕੀ ਕਹਤਾ?
ਮੈਂ ਤਾਂ ਯਾਰ 18 19 ਸਾਲ ਸੀਰ ਲਾਏ, ਹੁਣ ਮੇਰੇ ਜਵਾਕਾਂ ਦੇ ਵੀ ਸੋਚ ਰੱਖਦੇ ਆ ਯਾਰ ਤੁਸੀਂ ਯਾਰ।
ਉਹ ਜਾ ਭਰਾਵਾ, ਉਹਨੂੰ ਕੰਮ ਲਾਵਾਂਗੇ, ਪੈਸੇ ਬਣਨਗੇ ਚਾਰ ਹੱਲ।
ਇਹ ਗੱਲ ਮੈਂ ਤੈਨੂੰ ਕਹਿ ਦੀ, ਮੈਂ ਤੈਨੂੰ ਕਹਿਣਾ ਵੀ ਆ ਜਿਹੜਾ ਡੇਢ ਮਹੀਨਾ ਰਹਿ ਗਿਆ ਨਾ ਤੇਰਾ ਖਤਮ।
ਓਏ ਪੜਦੇ ਪੁੜਦੇ ਨਹੀਂ ਹੁੰਦਾ ਤੁਹਾਡੇ ਜਵਾਕ?
ਉਹ ਯਾਰ ਕਿਉਂ ਨਹੀਂ ਪੜ੍ਹਦੇ ਹੁੰਦੇ? ਮੈਂ ਜ਼ੋਰ ਲਾਈ ਜਾਂਦਾ ਜਵਾਕਾਂ ਤੇ ਯਾਰ, ਐਵੇਂ ਚੋਰੀਆਂ ਕਰਦੇ ਯਾਰ।
ਤੁਹਾਡੇ ਜਵਾਕ ਚੋਰੀਆਂ ਕਰਦੇ ਹੁੰਦੇ ਆ ਸਕੂਲ 'ਚ, ਕਿਸੇ ਦੀ ਰਬੜ ਕੱਢ ਲਈ, ਕਿਸੇ ਦਾ ਪੈਨ ਕੱਢ ਲਿਆ, ਮਰੀ ਜਾਣ ਆ।
ਜੱਜ ਜੱਜ ਲੱਗੇ ਸਾਡੇ ਜਵਾਕ ਗਰੀਬਾਂ ਦੇ ਜਾਂ ਹੋਰ ਕਿਉਂ?
ਜੱਜ ਨਾ ਲੱਗੇ ਆ ਜਾਂ ਲਾਲਾ ਜੱਜ ਤੂੰ ਆਪਦਾ।
ਮੈਂ ਤੈਨੂੰ ਦੱਸਤਾ ਵੀ ਇੱਕ ਤੋਂ ਬਾਅਦ ਇਹ ਗੱਲ ਨਹੀਂ ਕਰਨੀ ਤੂੰ, ਮੈਂ ਤੇਰੇ ਗਲ ਪੈ ਜਾਊਂਗਾ, ਜਵਾਕਾਂ ਬਾਰੇ ਨਾ ਆਖੀ।
ਉਹ ਜਾ ਉਹ ਭਰਾਵਾ ਲਾਲਾ ਜੱਜ ਹੀ ਲਾਈ,
ਮੈਂ ਤਾਂ ਕੱਟੇ 18 19 ਸਾਲ ਯਾਰ, ਜਵਾਕਾਂ ਨੂੰ ਵੀ ਹੁਣ ਇਹ ਸੋਚ, ਕੁੱਤੀ ਸੋਚ ਯਾਰ ਤੁਹਾਡੀ ਯਾਰ, ਜਵਾਕਾਂ ਦਾ ਵੀ ਮਾੜਾ ਸੋਚਦੇ ਯਾਰ।
ਤੂੰ ਜੱਜ ਲਾ ਕੇ ਵਿਖਾਈ ਆਪਦੇ ਪੁੱਤ ਨੂੰ, ਮੈਂ ਤੈਨੂੰ ਦੱਸਤਾ। ਮੈਂ ਕਿਹਾ ਪੰਜਵੀਂ ਪਾਸ ਨਹੀਂ ਹੁੰਦਾ ਤੁਹਾਡੇ ਜਵਾਕ ਆ।
ਆ ਪਈ ਆ ਤੇਰੀ ਕਹੀ, ਚੱਕ ਲਈ ਆਪਦੀ।
ਮਾਰੀ ਜਾਂਦਾ ਗੱਲ, ਲੈ ਮੈਂ ਜੱਜ ਲਾਉਂਗਾ, ਜੱਜ ਆ ਯਾਰ।
ਓਏ ਲੋਕ ਆਪਾਂ ਤਾਂ ਸੀਰ ਲਾਏ ਆ 18 19 ਸਾਲ, ਜਵਾਕਾਂ ਤੇ ਵੀ ਮਾੜੀ ਸੋਚ ਰੱਖਦੇ ਆ ਯਾਰ।
ਹਾਂਜੀ ਬਾਈ।
ਬਈ ਯਾਰ ਅਧੀਆ ਦੇ ਯਾਰ, ਸੌਂਫੀਆ ਦਾ ਯਾਰ।
ਬਾਈ ਅੱਗੇ ਤੈਨੂੰ ਕਦੇ ਵੇਖਿਆ ਨੀ ਠੇਕੇ ਤੇ, ਅੱਜ ਕਿਵੇਂ?
ਬਈ ਘਰ ਦੀਆਂ ਪਰੇਸ਼ਾਨੀਆਂ ਨਾ ਬੰਦੇ ਨੂੰ ਨਸ਼ਾ ਕਰਨ ਲਾ ਦਿੰਦੀਆਂ, ਗਰੀਬ ਐਵੇਂ ਨਹੀਂ ਨਸ਼ਾ ਕਰਨ ਲੱਗਦੇ, ਠੀਕ ਹੈ ਨਾ?
ਇਹ ਤਾਂ ਹੈ ਬਾਈ।
ਬਾਕੀ ਪੈਸੇ ਮੋੜ।
ਚਲੋ ਬਾਈ।
ਹੁਣ ਟੈਨਸ਼ਨ ਦੂਰ ਹੋਊਗੀ। ਟੈਨਸ਼ਨਾਂ ਬਹੁਤ ਹੈ ਬਾਈ, ਗਰੀਬ ਬੰਦੇ ਨੂੰ ਨਾ ਟੈਨਸ਼ਨ ਇਹੀ ਖਤਮ ਕਰਦੀ ਹੈ ਯਾਰ।
ਇਹ ਤਾਂ ਹੈ ਬਾਈ।
ਨੀਂਦ ਸੌਖੀ ਆ ਜਾਊਗੀ ਹੁਣ ਯਾਰ, ਕੋਈ ਮੈਨੂੰ ਪਰੇਸ਼ਾਨੀ ਹੈਗੀ ਆ ਯਾਰ।
ਠੀਕ ਹੈ ਬਾਈ।
ਹੁਣ ਮੇਰੀ ਟੈਨਸ਼ਨ ਦੂਰ ਹੋਊਗੀ, ਦਾਰੂ ਹੀ ਬੰਦੇ ਦਾ ਇਲਾਜ ਹੈ। ਓਏ ਰੱਬਾ, ਮੈਂ 18 19 ਸਾਲ ਸੀਰ ਲਾਏ ਐ, ਹੁਣ ਮੇਰੇ ਬੱਚਿਆਂ ਤੇ ਵੀ ਲੋਕ ਮਾੜੀ ਨਿਗਾਹ ਰੱਖਦੇ, ਉਹਨਾਂ ਨੂੰ ਵੀ ਆਂਦੇ ਸਾਡੇ ਪੱਠੇ ਪਾਓ। ਮੈਂ ਆਪਦੇ ਬੱਚੇ ਪੜ੍ਹਾ ਲਿਖਾ ਕੇ ਕੋਈ ਅਫਸਰ ਬਣਾਉਣੇ ਆ। ਕਦੋਂ ਤੱਕ ਮੇਰੇ ਦਿਨ ਮਾੜੇ ਰੱਖੇਗਾ ਪਤੰਦਰਾ? ਸੁਣ ਲੈ ਮੇਰੀ ਆਵਾਜ਼, ਬਦਲ ਦੇ ਦਿਨ ਮੇਰੇ। ਮੈਂ ਬਹੁਤ ਦੁਖੀ ਆ, ਮੈਂ ਕੁਝ ਖਾ ਕੇ ਮਰ ਜਾਣਾ, ਮੇਰੇ ਹਾਲਾਤ ਬਦਲਦੇ। ਮੈਂ ਦੱਸੋ ਹੁਣ ਕੀ ਕਰਾਂ? ਜਵਾਕਾਂ ਨੇ ਵਿਆਹ ਜਾਣਾ ਕੱਲ ਨੂੰ, ਕਿੱਥੋਂ ਕੱਪੜੇ ਲਿਆ ਕੇ ਦੇਵਾਂ?
ਉਹ ਹੋਰ ਲੱਖਿਆ?
ਕਿਵੇਂ ਆ ਬਾਈ?
ਵਧੀਆ ਵਧੀਆ, ਹੋਰ ਕੀ ਕਰੀ ਜਾਂਦਾ?
ਦਾਰੂ ਪੀ ਜਾਂਦਾ ਬਾਈ ਯਾਰ ਮੈਂ ਯਾਰ।
ਇਹ ਕਿਹੜਾ ਟਾਈਮ ਹੈ ਯਾਰ ਦਾਰੂ ਪੀਣ ਦਾ? ਕੀ ਗੱਲ ਸੀ ਬਾਈ?
ਗੱਲ ਕੀ ਹੋਣੀ ਆ ਬਾਈ, ਮੈਂ ਬਾਈ ਬਲਕਰਨੇ ਨੂੰ ਆਖਿਆ ਸੀ ਜਵਾਕਾਂ ਨੇ ਵਿਆਹ ਜਾਣਾ ਸੀਗਾ, 5000 ਰੁਪਿਆ ਦੇ ਦੇ, 1000 ਰੁਪਿਆ ਦੇ ਕੇ ਤੋਰਤਾ ਯਾਰ। 1000 ਰੁਪਈਏ ਨਾਲ ਯਾਰ ਵਿਆਹ ਵੇਖਿਆ ਜਾਂਦਾ ਬਾਈ ਯਾਰ?
ਸਹੀ ਗੱਲ ਆ।
ਦੱਸੋ ਮੈਂ ਜਵਾਕਾਂ ਦੇ ਕੱਪੜੇ ਬਣਾਵਾਂ ਕਿ ਉਹਨਾਂ ਦਾ ਲੈਣਾ ਦੇਣਾ ਦੇਵਾਂ 1000 ਰੁਪਈਏ ਨਾਲ? ਮੈਂ ਤਾਂ ਪਰੇਸ਼ਾਨ ਹੋ ਕੇ ਦਾਰੂ ਲਿਆਇਆ ਹੁਣ, ਸਮਾਂ 200-150 ਹੋਰ ਡਾਤਾ ਮੈਂ ਤਾਂ ਉਹਦੇ ਵਿੱਚੋਂ। ਮੈਂ ਘਰੇ ਮੂੰਹ ਕਿਹੜਾ ਵਿਖਾਊਂਗਾ ਜਾ ਕੇ, ਜਵਾਕਾਂ ਨੂੰ ਕੀ ਆਖੂੰ, ਕਿੱਥੋਂ ਲੀੜੇ ਲੈ ਕੇ ਦੇਊਂਗਾ ਮੈਂ?
ਬਾਈ ਲੋੜ ਹੁੰਦੀ ਆ, ਵਿਆਹ ਤੇ ਜਾਣਾ, ਪੈਸੇ ਧੇਲੇ ਚਾਹੀਦੇ ਆ।
ਰੁਪਈਆ ਮੈਨੂੰ 5-6 ਹਜ਼ਾਰ ਚਾਹੀਦਾ ਸੀ, ਬਾਈ ਨੇ 1000 ਰੁਪਈਆ ਦੇ ਕੇ ਤੋਰਤਾ। ਦੱਸੋ ਇਹਦੇ ਚ ਮੇਰਾ ਕੀ ਕਸੂਰ ਹੈ? ਉਹਨੂੰ ਐ ਵੀ ਇਹਨੇ ਹਟਣਾ, ਮੇਰੇ ਜਵਾਕਾਂ ਤੇ ਮਾੜੀ ਨੀਤ ਰੱਖਦਾ, ਆਂਦਾ ਤੇਰੇ ਜਵਾਕਾਂ ਨੂੰ, ਤੇਰੇ ਮੁੰਡੇ ਨੂੰ ਮੇਰੇ ਸਾਡੇ ਪੱਠੇ ਪਾਉਣ ਲਾ।
ਬਹੁਤ ਬਹੁਤ
ਦੱਸ ਮੈਂ ਆਪਦੇ ਜਵਾਕਾਂ ਨੂੰ ਕਿਵੇਂ ਉਹਦੇ ਸੀਰੀ ਲਾ ਦਿਆਂ? ਮੈਂ 4 ਸਾਲ ਭਲਾ ਹੋਰ ਕੱਟ ਲਾਂ, ਮੈਨੂੰ ਕੋਈ ਤੇ ਮੈਂ ਆਪਦੇ ਬੱਚਿਆਂ ਬਾਰੇ ਬੁਰਾ ਨਹੀਂ ਕਿਹਾ ਸੀ ਬਾਈ,
ਨਹੀਂ ਤੇ ਮੈਂ ਤੈਨੂੰ ਕਿਹਾ ਸੀ ਨਾ, ਤੇ ਉਹ ਬੰਦਾ ਹੋਰ ਹਿਸਾਬ ਦਾ,
ਕਿਹਾ ਸੀ। ਉਹ ਬਾਈ ਯਾਰ ਹੁਣ ਸਿਰੇ ਤੇ ਆ ਕੇ ਫੇਰ ਉਹੀ ਕੰਮ ਕਰਦੇ ਯਾਰ।
ਤੇਰੇ ਨਾਲ ਉਹਨੇ ਧੱਕਾ ਕਰਨਾ ਸੀ, ਇਹ ਤਾਂ ਪਤਾ ਹੀ ਸੀਗਾ ਬਾਈ ਮੈਨੂੰ।
ਦੱਸੋ ਯਾਰ ਮੈਂ ਤਾਂ ਪੈਸੇ ਵੀ ਇੰਨੇ ਜ਼ਿਆਦੇ ਹੈ ਨਹੀਂ ਵੀ ਜੇ ਜਾਂਦਾ ਤਾਂ ਮੈਂ ਕਿਤੇ ਦੇ ਕੇ ਜਾਂਦਾ। ਹਜੇ ਤੱਕ ਮੁੱਕਰੇ ਕੋਈ ਪਿੰਡ 'ਚ ਮੈਨੂੰ ਕੋਈ ਕਹਿ ਕੇ ਵਿਖਾ ਦੇ ਸਾਡੇ ਪੈਸੇ ਮੁੱਕਰਾ ਬੰਦਾ ਏ।
ਮੈਂ ਤੈਨੂੰ ਕਿਹਾ ਸੀ ਤੂੰ ਆਪਣੇ ਆ ਜਾਂਦਾ,
ਬਾਈ ਹੁਣ ਮੇਰੀ ਗੱਲ ਸੁਣ, ਮੇਰੇ ਸਿਰ 40-45 ਹਜ਼ਾਰ ਰੁਪਈਆ ਉਹਦਾ ਟੁੱਟੂਗਾ, ਜਵਾਕਾਂ ਦੇ ਕੱਪੜੇ ਬਣਾਉਣੇ ਯਾਰ, ਰੁਪਈਆ 5-6 ਹਜ਼ਾਰ ਚਾਹੀਦਾ ਯਾਰ। ਦੱਸੋ ਹੁਣ ਮੈਂ ਕਿੱਥੋਂ ਬਣਾਵਾਂ?
ਤੇ ਤੂੰ ਆਪਣੇ ਲੈ ਆਉਂਦਾ ਘਰੋਂ, ਫੜ ਲਿਆਉਂਦਾ ਜਾ ਕੇ ਘਰਦਿਆਂ ਤੋਂ।
ਬਾਈ ਮੈਨੂੰ ਐ ਸੀਗਾ ਯਾਰ ਵੀ ਉਹ ਬਾਈ ਬਲਕਰਨਾ ਦੇ ਦੂਗਾ, ਹੁਣ ਉਹ ਜਵਾਬ ਦੇਦਾ ਯਾਰ, ਪੈਸਿਆਂ ਦੇ ਦਿਲ ਹੀ ਤੋੜਤਾ ਯਾਰ। ਮੈਂ ਕਦੇ ਦਾਰੂ ਨਹੀਂ ਪੀਤੀ, ਅੱਜ ਦਾਰੂ ਪੀ ਜਾਂਦਾ ਯਾਰ।
ਪਤੰਦਰਾ ਤੂੰ ਦਾਰੂ ਵਾਲਾ ਕੰਮ ਕੀਤਾ, ਤੂੰ ਘਰੇ ਜਾਂਦਾ ਮੈਨੂੰ ਦੱਸਦਾ ਬਾਈ ਆਹ ਗੱਲ ਐ
ਬਾਈ ਯਾਰ ਪਤਾ ਨਹੀਂ ਕੀ ਗੱਲ ਹੈ, ਜਦੋਂ ਸੀਰ ਲੱਗਦੇ ਆ ਬੰਦਾ ਵਧੀਆ ਹੁੰਦਾ, ਐਂਡ ਤੇ ਆ ਕੇ ਨਾ ਆਹੀ ਕੁਛ ਹੁੰਦਾ। ਜੇ ਮੈਨੂੰ 5000 ਰੁਪਈਆ ਦਿੰਦਾ ਮੈਂ ਖੋਰੇ ਉਹਦੇ ਨਾਲ ਕੋਈ 2 ਸਾਲ ਹੋਰ ਲਾ ਦਿੰਦਾ ਯਾਰ।
ਤੇਰੇ ਨਾਲ ਹੋਈ ਐ। ਤੈਨੂੰ ਪਤਾ ਨਾ ਆਪਣੇ ਪਿੰਡ 'ਚ ਉਹ ਬੰਦਾ ਡਿਫਾਲਟਰ ਐ,
ਹਾਂਜੀ
ਸਾਰੇ ਪਿੰਡ 'ਚੋਂ ਆਪਣੇ ਨਾ ਉਹ ਬੰਦੇ ਦਾ ਰਿਕਾਰਡ ਹੈ ਕਿ ਉਹਨੇ ਧੱਕਾ ਕਰਨਾ ਹੀ ਕਰਨਾ ਗਰੀਬ ਨਾਲ ਯਾਰ।
ਬਾਈ ਮੇਰਾ 40-45 ਹਜ਼ਾਰ ਰੁਪਈਆ ਬਣਦਾ, ਮੈਨੂੰ ਬਹੁਤ ਪਰੇਸ਼ਾਨੀ ਹੈ ਯਾਰ ਉਹਦਾ ਯਾਰ।
ਤੂੰ ਚੱਲ, ਨਾਲੇ ਘਰੋਂ ਪੈਸੇ ਲੈ ਲਾ,
ਮੈਨੂੰ ਪੈਗ ਲਾ ਲੈਂਦੇ ਬਾਈ ਹੋਰ ਯਾਰ, ਪਰੇਸ਼ਾਨੀ ਨਾ ਮੈਂ ਲਾਉਂਗਾ, ਮੈਂ ਲਾਉਂਗਾ ਯਾਰ, ਫੇਰ ਘਰੇ ਜਾਵਾਂ, ਘਰੇ ਚੱਲਦਾ
ਤੂੰ ਪੈਗ ਰਹਿਣ ਦੇ, ਲੱਖਿਆ ਰਹਿਣ ਦੇ ਯਾਰ, ਤੂੰ ਚੱਲ ਘਰੇ ਚੱਲ ਆਪਣੇ, ਨਾਲੇ ਪੈਸਾ ਧੇਲਾ ਲੈ ਤੇ ਆਪਾਂ ਦੇ ਦਿਆਂਗੇ ਜਿਹੜੇ ਬਣਦੇ ਆ ਉਹਦੇ।
ਬਾਈ। ਹੁਣ ਤੇਰੇ ਨਾਲ ਲਾਉਂਗਾ ਸੀਰ ਮੈਂ। ਗਰੀਬ ਨੂੰ ਕਹਿ ਦਿੰਦੇ ਬੇਜ਼ਬਾਨ, ਗਰੀਬ ਐਂ ਬੇਜ਼ਬਾਨ ਹੁੰਦਾ ਜਦੋਂ ਉਹਨੂੰ ਕੁਛ ਮਿਲਦਾ ਨਹੀਂਗਾ। ਦੱਸੋ ਗਰੀਬ ਕੀ ਕਰੇ ਫਿਰ? ਆ ਕੀ ਪੈ ਗਿਆ
ਲੱਖਿਆ ਦਾਰੂ ਪੀ ਜਾਂਦਾ,
ਬਾਈ ਯਾਰ, ਪੀਣੀ ਪੀਣੀ ਆ ਦਾਰੂ, ਪਰੇਸ਼ਾਨੀ 'ਚ ਬੰਦਾ ਯਾਰ ਕੀ ਨਹੀਂ ਕਰਦਾ ਯਾਰ।
ਤੂੰ ਐਂ ਕਰ ਚੱਲ ਉੱਠ ਖੜਾ ਹੋ, ਘਰੇ ਚੱਲ ਆਪਣੇ।
ਚੱਲਦੇ ਆਂ ਬਾਈ, ਚੱਲਦੇ ਆਂ, ਚੱਲਦੇ ਆਂ।
ਚੱਕ, ਮੈਂ ਤਾਂ ਹੱਥ ਨਹੀਂ ਲਾਉਂਦਾ ਤੇ ਆ ਸਮਾਨ ਚੱਕ ਆਪਦਾ, ਚੱਲ ਚੱਲ ਗਏ, ਆ ਜਾ।
ਬਾਈ, ਪੈਸੇ ਦੇ ਦੇਂਗਾ ਹੁਣ ਤੂੰ?
ਚੱਲ ਦੇ ਦਿਆਂਗੇ, ਦੇ ਦਿਆਂਗੇ, ਚੱਕ ਸਮਾਨ, ਆ ਚੱਲ ਗਏ।
ਉਹਦਾ ਹੁਣ ਨਿਬੇੜਨਾ ਕੰਮ, ਇਸ ਤੋਂ ਬਾਅਦ ਉਹ ਬੰਦੇ ਨੇ ਯਕੀਨ ਨਹੀਂ ਕਰਨਾ ਉਸ ਬੰਦੇ ਤੇ।
ਆਪਾਂ ਜਿਹੜੇ ਉਹਦੇ ਬਾਈ ਮੈਂ ਤੈਨੂੰ ਮੈਂ ਸਮਝਾਇਆ ਸੀਗਾ ਕਿ ਉਹ ਬੰਦੇ ਨੇ ਤੇਰੇ ਨਾਲ ਧੱਕਾ ਕਰਨਾ।
ਮੈਨੂੰ ਦੂਜੀ ਵਾਰ ਧੋਖਾ ਦਿੱਤਾ ਬੰਦੇ ਨੇ, ਦੂਜੀ ਵਾਰ ਧੋਖਾ ਦਿੱਤਾ ਉਹ ਬੰਦੇ ਨੇ ਮੈਨੂੰ।
ਹਾਂ ਚੱਲ ਤੂੰ ਨਾਲੇ ਪੈਸੇ ਲੈ ਲਾ, ਦੇ ਦੇ ਆ ਜਿਹੜੇ ਬਣਦੇ ਆ।
ਓਏ।
ਚੱਲ ਆ ਚੱਲ ਗਏ, ਬਚਾ ਕੇ ਬਚਾ ਕੇ ਐ ਲੰਘ ਚੱਲ।